ਸਟਾਰਟ। ਹਰਿਆਣਾ ਦੀਆਂ ਚੋਣਾਂ ਸਿਰ ਉੱਤੇ ਹਨ ਡੰਡੀ। ਸਿਆਸੀ ਸਰਗਰਮੀਆਂ ਵੱਧ ਗਈਆਂ ਹਨ ਡੰਡੀ। ਭਾਰਤੀ ਜਨਤਾ ਪਾਰਟੀ ਨੇ ਵੱਖ-ਵੱਖ ਵਿਧਾਨ ਸਭਾ ਹਲਕਿਆਂ ਤੋਂ ਪਹਿਲੀ ਕਿਸ਼ਤ ਵਿੱਚ ਆਪਣੇ ਸਤਾਹਠ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ ਡੰਡੀ। ਸੂਬੇ ਲਈ ਪੰਜ ਅਕਤੂਬਰ ਨੂੰ ਇੱਕੋ ਪੜਾਅ ਵਿੱਚ ਚੋਣਾਂ ਹੋਣਗੀਆਂ ਅਤੇ ਅੱਠ ਅਕਤੂਬਰ ਨੂੰ ਵੋਟਾਂ ਦੀ ਗਿਣਤੀ ਹੋਵੇਗੀ ਡੰਡੀ। ਭਾਜਪਾ ਰਾਜ ਵਿੱਚ ਆਪਣੀ ਸਰਕਾਰ ਦੇ ਦੋ ਕਾਰਜਕਾਲ ਪੂਰੇ ਕਰ ਚੁੱਕੀ ਹੈ ਡੰਡੀ। ਚਾਹੇ ਉਸ ਨੇ ਹੁਣ ਤੀਸਰੀ ਵਾਰ ਸਫਲਤਾ ਹਾਸਲ ਕਰਨ ਲਈ ਆਪਣੀ ਪੂਰੀ ਤਿਆਰੀ ਵਿੱਢੀ ਹੋਈ ਹੈ, ਪਰ ਇਸ ਵਾਰ ਉਸ ਦਾ ਕਾਂਗਰਸ ਨਾਲ ਸਖ਼ਤ ਮੁਕਾਬਲਾ ਹੋਣ ਦੀ ਸੰਭਾਵਨਾ ਹੈ ਡੰਡੀ। ਚਾਹੇ ਕਾਂਗਰਸ ਦੀ ਸੂਬਾ ਇਕਾਈ ਵਿੱਚ ਆਗੂਆਂ ਦੀ ਆਪਸੀ ਖਹਿਬਾਜ਼ੀ ਦੀਆਂ ਖ਼ਬਰਾਂ ਨਿਰੰਤਰ ਮਿਲ ਰਹੀਆਂ ਹਨ, ਜਿਨ੍ਹਾਂ ਕਰਕੇ ਇਸ ਦਾ ਪ੍ਰਭਾਵ ਕੁਝ ਘਟਿਆ ਹੈ, ਪਰ ਹਾਲੇ ਤੱਕ ਵੀ ਵੱਡੀ ਗਿਣਤੀ ਵਿੱਚ ਲੋਕਾਂ ਦੀਆਂ ਉਮੀਦਾਂ ਇਸ ਉੱਤੇ ਲੱਗੀਆਂ ਹੋਈਆਂ ਹਨ ਡੰਡੀ। ਇਸ ਦਾ ਇੱਕ ਕਾਰਨ ਪਿਛਲੇ ਦਸ ਸਾਲਾਂ ਵਿੱਚ ਭਾਜਪਾ ਦੇ ਰਾਜ ਵਿੱਚ ਸਮੇਂ-ਸਮੇਂ ਉੱਠੇ ਵਿਵਾਦ ਹਨ ਅਤੇ ਦੂਸਰਾ ਕਾਰਨ ਕਾਂਗਰਸ ਦਾ ਇੰਡੀਆ ਗੱਠਜੋੜ ਨਾਲ ਜੁੜੇ ਰਹਿਣ ਦਾ ਯਤਨ ਹੈ ਡੰਡੀ। ਤਿੰਨ ਕੁ ਮਹੀਨੇ ਪਹਿਲਾਂ ਲੋਕ ਸਭਾ ਦੀਆਂ ਹੋਈਆਂ ਚੋਣਾਂ ਵਿੱਚ ਸੂਬੇ ਵਿੱਚ ਕਾਂਗਰਸ ਨੇ ਚੰਗੀ ਕਾਰਗੁਜ਼ਾਰੀ ਦਿਖਾਈ ਸੀ ਡੰਡੀ। ਉਸ ਨੇ ਦਸ ਵਿੱਚੋਂ ਨੌਂ ਸੀਟਾਂ ਉੱਤੇ ਚੋਣਾਂ ਲੜੀਆਂ ਸਨ, ਜਿਨ੍ਹਾਂ ਵਿੱਚੋਂ ਉਹ ਪੰਜ ਸੀਟਾਂ ਉੱਤੇ ਜਿੱਤ ਗਈ ਸੀ ਡੰਡੀ। ਆਮ ਆਦਮੀ ਪਾਰਟੀ ਲਈ ਕਾਂਗਰਸ ਨੇ ਇੱਕ ਕੁਰੂਕਸ਼ੇਤਰ ਦੀ ਸੀਟ ਛੱਡੀ ਸੀ, ਪਰ ਆਪ ਦਾ ਉੱਥੇ ਬੁਰਾ ਹਸ਼ਰ ਹੋਇਆ ਸੀ ਡੰਡੀ। ਇਸ ਗੱਲ ਦਾ ਕਾਂਗਰਸ ਨੂੰ ਹੁਣ ਤੱਕ ਹੇਰਵਾ ਰਿਹਾ ਹੈ ਕਿ ਜੇਕਰ ਉਹ ਕੁਰੂਕਸ਼ੇਤਰ ਉੱਤੇ ਵੀ ਆਪ ਲੜਦੀ ਤਾਂ ਉਸ ਦੇ ਉਮੀਦਵਾਰ ਦੀ ਜਿੱਤ ਪੱਕੀ ਸੀ ਡੰਡੀ। ਕਾਂਗਰਸ, ਭਾਜਪਾ ਅਤੇ ਆਮ ਆਦਮੀ ਪਾਰਟੀ ਤੋਂ ਇਲਾਵਾ ਜਨ ਨਾਇਕ ਜਨਤਾ ਪਾਰਟੀ ਵੀ ਮੈਦਾਨ ਵਿੱਚ ਉਤਰੀ ਹੋਈ ਹੈ, ਪਰ ਇਸ ਦੇ ਇਸ ਵਾਰ ਉਭਾਰ ਦੀ ਘੱਟ ਹੀ ਉਮੀਦ ਕੀਤੀ ਜਾਂਦੀ ਹੈ ਡੰਡੀ।
ਇਸ ਨੇ ਸਾਲ ਦੋ ਹਜ਼ਾਰ ਉੱਨੀ ਵਿੱਚ ਹੋਈਆਂ ਚੋਣਾਂ ਵਿੱਚ ਸੂਬੇ ਵਿੱਚ ਦਸ ਸੀਟਾਂ ਜਿੱਤੀਆਂ ਸਨ, ਪਰ ਹੁਣ ਇਸ ਨੂੰ ਵੱਡਾ ਖੋਰਾ ਲੱਗ ਚੁੱਕਾ ਹੈ ਡੰਡੀ। ਇਸ ਦੇ ਸੱਤ ਵਿਧਾਇਕ ਪਾਰਟੀ ਛੱਡ ਕੇ ਦੂਸਰੀਆਂ ਪਾਰਟੀਆਂ ਵਿੱਚ ਸ਼ਾਮਿਲ ਹੋ ਚੁੱਕੇ ਹਨ ਡੰਡੀ। ਇਹਨਾਂ ਤੋਂ ਇਲਾਵਾ ਭਾਵੇਂ ਕਈ ਹੋਰ ਪਾਰਟੀਆਂ ਵੀ ਚੋਣਾਂ ਲਈ ਮੈਦਾਨ ਵਿੱਚ ਹਨ, ਪਰ ਕਿਸੇ ਵੀ ਹੋਰ ਪਾਰਟੀ ਦਾ ਸੂਬੇ ਵਿੱਚ ਕੋਈ ਬਹੁਤਾ ਆਧਾਰ ਬਣਿਆ ਨਜ਼ਰ ਨਹੀਂ ਆਉਂਦਾ ਡੰਡੀ। ਆਮ ਆਦਮੀ ਪਾਰਟੀ ਪਹਿਲੀਆਂ ਚੋਣਾਂ ਵਿੱਚ ਵੀ ਬੜੇ ਜ਼ੋਰ-ਸ਼ੋਰ ਨਾਲ ਮੈਦਾਨ ਵਿੱਚ ਉਤਰੀ ਸੀ, ਪਰ ਅੱਜ ਤੱਕ ਉਸ ਦੇ ਪੱਲੇ ਇਸ ਸੂਬੇ ਵਿੱਚੋਂ ਕੁਝ ਵੀ ਨਹੀਂ ਪਿਆ ਡੰਡੀ। ਇਸ ਵਾਰ ਵੀ ਪਿਛਲੇ ਕਾਫ਼ੀ ਸਮੇਂ ਤੋਂ ਇਸ ਨੇ ਹਰਿਆਣਾ ਦੇ ਚੋਣ ਮੈਦਾਨ ਵਿੱਚ ਉਤਰਨ ਦਾ ਕਾਫ਼ੀ ਰੌਲਾ ਪਾਇਆ ਹੋਇਆ ਹੈ ਡੰਡੀ। ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੁਣ ਤੱਕ ਇੱਥੇ ਚੋਣ ਪ੍ਰਚਾਰ ਲਈ ਅਨੇਕਾਂ ਗੇੜੇ ਮਾਰ ਚੁੱਕਾ ਹੈ ਡੰਡੀ। ਪਹਿਲਾਂ ਪਹਿਲ ਤਾਂ ਉਸ ਨੇ ਇਹ।